In my case wherein ਬਾਲਿਓਂ ਪਿੰਡ ਦੇ 250 ਏਕੜ ਜਿਨ੍ਹਾਂ ਜ਼ਮੀਨ ਮਾਲਕਾਂ ਦੀ ਜ਼ਮੀਨ ਸੀ, ਉਹ 250 ਏਕੜ ਵਾਲੇ ਹੀ ਸਾਰੇ ਇੱਥੇ ਲੈਂਡ ਅਪਰੋਚ ਕੀਤੀ ਸੀ ਉਹਨਾਂ ਨੇ ਰਿਟ ਪਟੀਸ਼ਨ ਫਾਈਲ ਕਰਕੇ। ਉਹਨਾਂ ਨੇ ਆਬਜੈਕਸ਼ਨ ਫਾਈਲ ਕੀਤੇ, ਜਿਹਦੇ ਵਿੱਚ ਡਿਟੇਲਡ ਅਸੀਂ ਮੰਗਿਆ, ਐਸਆਈਏ ਨਹੀਂ ਹੋਈ, ਐਨਵਾਇਰਮੈਂਟ ਕਲੀਅਰੈਂਸ ਨਹੀਂ ਹੋਈ। ਇਹ totally violative not only to the environment policy but to the RFCT LARR Act 2013, ਜਿਹਦਾ ਸੈਕਸ਼ਨ 107 ਇਹ ਕਲੈਰੀਫਾਈ ਕਰਦਾ ਹੈ ਕਿ ਸਟੇਟ ਕੋਈ ਪਾਲਿਸੀ ਬਣਾ ਸਕਦੀ ਹੈ, ਕਿਉਂਕਿ ਲੈਂਡ ਜਿਹੜਾ ਹੈ ਉਹ ਸਟੇਟ ਦਾ ਸਬਜੈਕਟ ਹੈ। 7th schedule ਦੇ ਵਿੱਚ ਸੈਕੰਡ ਜਿਹੜੀ ਮਤਲਬ ਸੈਕੰਡ ਐਂਟਰੀ ਦੇ ਲਿਸਟ ਦੇ ਵਿੱਚ ਸਟੇਟ ਦਾ ਵਿਸ਼ਾ ਹੈ। ਪਰ ਸਟੇਟ ਕਿਹੜੀ ਪਾਲਿਸੀ ਬਣਾ ਸਕਦੀ ਹੈ? ਜਿਹੜੀ ਲੈਂਡ ਐਕੁਜੀਸ਼ਨ ਐਕਟ, ਜਿਹੜਾ RFCT LARR act ਤੋਂ ਜ਼ਿਆਦਾ ਕੰਪਨਸੇਸ਼ਨ ਦਿੰਦੀ ਹੋਵੇ। ਇਸ ਪਾਲਿਸੀ ਦੇ ਵਿੱਚ ਮਾਸ ਡਿਸਪਲੇਸਮੈਂਟ ਹੋ ਰਹੀ ਹੈ। ਜਿਹੜੀ ਐਗਰੀਕਲਚਰ ਲੈਂਡ ਮਲਟੀ ਕ੍ਰੌਪ, ਮੇਰੇ ਵਾਲੇ ਕੇਸਾਂ ਬਾਲਿਓ ਪਿੰਡ ਦੇ ਵਿੱਚ 250 ਏਕੜ ਦੇ 250 ਮਾਲਕ ਇੱਥੇ ਖੜੇ ਹੋਏ ਨੇ, ਜਿਹੜੇ ਉਹ ਕਹਿ ਰਹੇ ਨੇ ਕਿ ਵੀ ਅਸੀਂ ਪ੍ਰਾਪਰਟੀ ਨਹੀਂ ਦੇਣੀ ਆਪਣੀ, ਸਾਨੂੰ ਜਾਨ ਤੋਂ ਵੀ ਪਿਆਰੀ ਹੈ। ਮਲਟੀ ਕ੍ਰੌਪ ਲੈਂਡ ਸੈਕਸ਼ਨ 10 ਦੇ ਵਿੱਚ ਅਕਵਾਇਰ ਨਹੀਂ ਕੀਤੀ ਜਾ ਸਕਦੀ। ਸੋ ਇਹ ਸਾਰੀ ਵਾਇਲੇਸ਼ਨਸ ਕਰਕੇ ਪਾਲਿਸੀ ਲੈ ਕੇ ਆਈ ਸੀ ਗਵਰਨਮੈਂਟ ਔਰ ਕੋਰਟ ਨੇ ਆਪਰੇਸ਼ਨ ਇਹਦਾ ਸਟੇ ਕੀਤਾ ਔਰ ਮੇਰੇ ਵਾਲੇ ਕੇਸ ਦੇ ਵਿੱਚ ਨੋਟਿਸ ਵੀ ਇਸ਼ੂ ਕੀਤਾ ਹੈ।
ਸਟੇ ਕਦੋਂ ਤੱਕ ਰਹੇਗੀ ਜੀ?
ਸਟੇ ਤੇ ਹੁਣ ਨੈਕਸਟ ਡੇਟ ਤੱਕ ਆਏਗਾ, ਹਾਲੇ ਡੇਟ ਵੀ ਨੈਕਸਟ ਆਣੀ ਹੈ, ਕਿੰਨੀ ਡੇਟ ਆਂਦੀ ਹੈ ਅੱਗੇ। ਉਹ ਤੋਂ ਬਾਅਦ ਸਟੇਟ ਨੇ ਇੰਟਰਮ ਆਰਡਰ ਕੀਤਾ। ਇੰਟਰਮ ਆਰਡਰ, ਜਦੋਂ ਕੋਰਟ ਨੇ ਇੰਟਰਮ ਆਰਡਰ ਪਾਸ ਕੀਤਾ, ਫਾਈਨਲ ਐਡਜੂਡੀਕੇਸ਼ਨ ਹੋਣੀ ਹੈ। ਸਟੇਟ ਨੇ ਆਪਣੀ ਰਿਪਲਾਈ ਫਾਈਲ ਕਰਨੀ ਹੈ। ਸਟੇਟ ਆਪਣਾ ਪੱਖ ਅੱਜ ਵੀ ਰੱਖਿਆ, ਬੜੀ ਡਿਟੇਲ ਦੇ ਵਿੱਚ ਹੀਅਰਿੰਗ ਇਹਨਾਂ ਕੇਸਾਂ ਦੇ ਵਿੱਚ ਹੋਈ ਹੈ। ਸੋ ਯੈਸ।
ਸਰ, ਕਿੰਨੀਆਂ ਪਟੀਸ਼ਨਸ ਕਲੱਬ ਹੋਈਆਂ ਇਹਦੇ ਵਿੱਚ ਟੋਟਲ?
ਇਹ ਨਹੀਂ, ਇੱਕ ਪਟੀਸ਼ਨ ਜਿਹੜੀ ਆ ਪਹਿਲਾਂ ਚੱਲਦੀ ਪਈ ਹੈ, ਮਿਸਟਰ ਗਿੱਲ ਵਾਲੀ ਪਟੀਸ਼ਨ ਹੈ।
ਠੀਕ ਹੈ।
ਇੱਕ ਮੇਰੀ ਪਟੀਸ਼ਨ 170 149 ਤੇ ਸੀ, ਉਹ ਪਹਿਲਾਂ ਸੈਪਰੇਟਲੀ ਉਹਦੀ ਹੀਅਰਿੰਗ ਹੋਈ ਹੈ ਤੇ ਉਹ ਚ ਨੋਟਿਸ ਇਸ਼ੂ ਕੀਤਾ ਗਿਆ।
ਤੇ ਉਹਦੇ ਚ ਕਿੰਨੇ ਨੇ ਤੁਹਾਡੇ ਪਟੀਸ਼ਨ ਵਾਲੇ?
ਉਹ ਚ ਤਾਂ 102 ਪਟੀਸ਼ਨਰ ਹੈ ਔਰ ਉਹਦੇ ਚ ਹੋਰ ਕੀ ਹੈ, ਗ੍ਰਾਮ ਸਭਾ ਦਾ ਮਤਾ ਵੀ ਹੈ। ਗ੍ਰਾਮ ਸਭਾ ਨੇ ਮਤਾ ਪਾਸ ਕਰਤਾ ਕਿ ਅਸੀਂ ਨਹੀਂ ਪ੍ਰਾਪਰਟੀ ਦੇਣੀ ਆਪਣੀ, ਤੇ ਉਸ ਦੇ ਬਾਵਜੂਦ ਵੀ ਜਿਹੜੇ ਆਫੀਸਰਸ ਸੀ ਪੰਜਾਬ ਗਵਰਨਮੈਂਟ ਦੇ, ਉਹ ਆ ਕੇ ਉਹਨਾਂ ਨੂੰ, ਲੈਂਡ ਓਨਰਸ ਨੂੰ ਮਤਲਬ ਪ੍ਰੈਸ਼ਰਾਈਜ਼ ਕਰਦੇ ਰਹੇ ਕਿ ਤੁਸੀਂ ਆਪਣੀ ਕੰਸੈਂਟ ਦਿਓ। ਉਹ ਬੜਾ ਡਿਟੇਲਡ ਅਸੀਂ ਉਹਦੇ ਵਿੱਚ ਮੰਗ ਕੀਤੀ ਹੈ ਤੇ ਵੀ ਕਿ ਸਾਡੇ ਪ੍ਰਾਪਰਟੀ 'ਚ ਤਾਂ ਕੋਈ ਐਂਟਰ ਨਹੀਂ ਕਰਨਾ ਚਾਹੀਦਾ। ਤੇ ਉਹ 'ਚ ਨੈਕਸਟ ਟਾਈਮ ਤੇ ਮੈਂ ਇਹ ਵੀ ਉਹ 'ਚ ਡਿਮਾਂਡ ਕੀਤੀ ਹੈ ਵੀ ਜਿਹੜੀ ਪ੍ਰਾਪਰਟੀ ਦੇ ਉੱਤੇ ਕਿ ਅਸੀਂ ਸੇਲ ਪਰਚੇਜ਼ ਨਹੀਂ ਕਰ ਸਕਦੇ ਜਾਂ ਅਸੀਂ ਲੋਨ ਨਹੀਂ ਕਰਾ ਸਕਦੇ ਜਾਂ ਸੀਐਲਯੂ ਨਹੀਂ ਲੈ ਸਕਦੇ, ਉਹ ਵੀ ਸਾਰਾ ਕੁਝ ਜਿਹੜਾ ਉਹ ਵੇਵ ਆਫ ਹੋਵੇ। ਜਦੋਂ ਪਾਲਿਸੀ ਸਟੇ ਹੋ ਗਈ ਇਨ ਟੋਟੋ ਤੇ ਉਹ ਜਿਹੜੇ ਆਪਰੇਟਿਵ ਪਾਰਟ ਉਹ ਵੀ ਸਟੇ ਹੋਣੇ ਬਣਦੇ ਆ। ਬਾਕੀ ਆਰਡਰ ਜੋ ਵੀ ਕੋਰਟ ਦਾ ਆਏਗਾ, ਉਹ ਤੁਹਾਡੇ ਮਤਲਬ ਸਾਹਮਣੇ ਆਏ ਜਾਣਾ ਹੈ। Whatever that. ਜੀ।
ਆਪਣਾ ਨਾਮ ਦੱਸ ਦਿਓ ਪੂਰਾ।
ਬਿਲਕੁਲ, Land Pooling Scheme ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। High Court ਨੇ Land Pooling Scheme ਤੇ ਰੋਕ ਲਗਾ ਦਿੱਤੀ ਹੈ। ਸਰਕਾਰ ਦੀਆਂ ਦਲੀਲਾਂ ਤੇ ਅਦਾਲਤ ਰਾਜ਼ੀ ਨਹੀਂ ਹੋਈ ਹੈ, ਤਾਂ ਅਗਲੇ ਹੁਕਮਾਂ ਤੱਕ ਇਸ ਨੂੰ ਸਟੇ ਲਗਾਇਆ ਗਿਆ ਹੈ। ਜਦੋਂ ਤੱਕ ਅਗਲੀ ਤਰੀਕ ਨਹੀਂ ਦਿੱਤੀ ਜਾਂਦੀ ਕੋਰਟ ਦੇ ਵੱਲੋਂ, ਉਦੋਂ ਤੱਕ ਇਸ ਤੇ ਸਟੇ ਲਗਾਇਆ ਗਿਆ। ਤਾਂ ਕੱਲ ਵੀ ਇਸ ਨੂੰ ਲੈ ਕੇ ਸੁਣਵਾਈ ਕੀਤੀ ਗਈ ਸੀ। ਪਟੀਸ਼ਨਕਰਤਾ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਕੋਰਟ ਦੇ ਵੱਲੋਂ ਅਗਲੀ ਡੇਟ ਤੱਕ।
ਜਾਂ ਤਾਂ ਤੁਸੀਂ ਇਸ ਪਾਲਿਸੀ ਨੂੰ ਵਾਪਸ ਲੈ ਲਓ ਜਾਂ ਫਿਰ ਇਸ ਪਾਲਿਸੀ ਤੇ ਰੋਕ ਲਾਈ ਜਾਵੇਗੀ। ਫਿਲਹਾਲ ਸਟੇ ਹੋ ਗਈ ਹੈ ਜੀ, ਇਸ ਪਾਲਿਸੀ ਨੂੰ ਸਟੇ ਕਰ ਦਿੱਤਾ ਗਿਆ ਹੈ, ਯਾਨੀ ਫਿਲਹਾਲ ਇਹ ਪਾਲਿਸੀ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਵੇਗੀ, ਇਸ ਤੇ ਰੋਕ ਲੱਗ ਗਈ ਹੈ ਜੀ। ਔਰ ਅੱਗੇ ਜਦੋਂ 4 ਹਫ਼ਤਿਆਂ ਦਾ ਸਮਾਂ ਦਿੱਤਾ ਗਿਆ, ਉਸ ਤੋਂ ਬਾਅਦ ਪੰਜਾਬ ਸਰਕਾਰ ਜਵਾਬ ਫਾਈਲ ਕਰੇਗੀ। ਉਸ ਤੋਂ ਬਾਅਦ ਅੱਗੇ ਕਿਸ ਤਰ੍ਹਾਂ ਦਾ ਫੈਸਲਾ ਹੁੰਦਾ ਹੈ, ਕੋਰਟ ਦੇ ਵਿੱਚ ਆ ਕੇ ਹੈ ਪੰਜਾਬ ਸਰਕਾਰ ਕਿਸ ਤਰ੍ਹਾਂ ਦਾ ਆਪਣਾ ਪੱਖ ਰੱਖਦੀ ਹੈ, ਕੀ ਕੁਝ ਉਸ ਤੋਂ ਬਾਅਦ ਸੁਣਵਾਈ ਦੇ ਦੌਰਾਨ ਕੀ ਫੈਸਲਾ ਆਉਂਦਾ। ਹਜੇ ਕੋਰਟ ਨੇ ਰਿਟਨ ਆਰਡਰ ਹੈ ਜਿਹੜਾ ਉਹ ਦੇਣਾ ਹੈ, ਹਜੇ ਜਾਰੀ ਕਰਨਾ ਹੈ। ਤਾਂ ਫਿਲਹਾਲ ਸਾਫ਼ ਤੌਰ ਤੇ ਪੰਜਾਬ ਐਂਡ ਹਰਿਆਣਾ High Court ਦਾ ਵੱਡਾ ਫੈਸਲਾ ਫਿਲਹਾਲ ਕਿ ਰੋਕ ਲਾ ਦਿੱਤੀ ਗਈ ਹੈ। ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਤੇ ਰੋਕ ਲੱਗ ਗਈ ਹੈ, ਜਿਸ ਨੂੰ ਲੈ ਕੇ ਲਗਾਤਾਰ ਵਿਵਾਦ ਚੱਲ ਰਿਹਾ ਸੀ। ਸਰਕਾਰ ਦਾ ਦਾਅਵਾ ਸੀ ਕਿ ਇਹ ਪਾਲਿਸੀ ਕਿਸਾਨਾਂ ਦੇ ਹਿੱਤ ਦੀ ਹੈ, ਪਰ ਵਿਰੋਧੀ ਧਿਰਾਂ ਲਗਾਤਾਰ ਸਰਕਾਰ ਨੂੰ ਘੇਰਦੀਆਂ ਆ ਰਹੀਆਂ ਸੀ, ਸਰਕਾਰ ਤੇ ਹਮਲਾਵਰ ਸੀ। ਵਿਰੋਧੀ ਧਿਰਾਂ, ਬੀਜੇਪੀ ਨੇ ਐਲਾਨ ਕਰ ਦਿੱਤਾ ਸੀ ਕਿ ਉਹ ਪੰਜਾਬ ਦੇ ਵਿੱਚ ਇੱਕ ਯਾਤਰਾ ਕੱਢੀ ਜਾਏਗੀ, ਅਕਾਲੀ ਦਲ ਨੇ ਮੋਰਚਾ ਲਾਇਆ ਹੋਇਆ, ਪਰ ਮਾਮਲਾ High Court ਆ ਪਹੁੰਚਾ ਸੀ ਇਸੇ ਦਰਮਿਆਨ। ਔਰ High Court ਦੇ ਵਿੱਚ ਸਾਫ਼ ਤੌਰ ਤੇ ਅੱਜ ਸੁਣਵਾਈ ਦੌਰਾਨ ਪੰਜਾਬ ਸਰਕਾਰ ਨੂੰ ਇੱਕ ਝਟਕਾ ਕਵਾਂਗੇ, ਕਿਉਂਕਿ High Court ਨੇ ਸਾਫ਼ ਤੌਰ ਤੇ ਜਿਸ ਤਰ੍ਹਾਂ ਦੀਆਂ ਅੰਦਰ ਸੁਣਵਾਈ ਦੇ ਦੌਰਾਨ ਗੱਲਾਂ ਬਾਤਾਂ ਹੋਈਆਂ, ਟਿੱਪਣੀਆਂ ਹੋਈਆਂ ਕਿ ਤੁਹਾਡੇ ਕੋਲ ਦੋ ਆਪਸ਼ਨਾਂ ਬਚਦੀਆਂ ਨੇ, ਜਾਂ ਤਾਂ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਓ ਤੇ ਜਾਂ ਫਿਰ ਕੋਰਟ ਹੈ ਜਿਹੜੀ ਇਸ ਤੇ ਰੋਕ ਲਾਏਗੀ। ਫਿਲਹਾਲ ਸਟੇ ਹੋ ਗਈ ਹੈ ਜੀ, 4 ਹਫ਼ਤੇ ਦਾ ਸਮਾਂ ਦਿੱਤਾ ਗਿਆ ਸਰਕਾਰ ਨੂੰ, 4 ਹਫ਼ਤੇ ਦਾ ਸਮਾਂ ਦੇ ਦਿੱਤਾ ਗਿਆ ਔਰ ਸਟੇ ਕਰ ਦਿੱਤੀ ਗਈ ਹੈ ਪਾਲਿਸੀ, ਯਾਨੀ ਪਾਲਿਸੀ ਤੇ ਰੋਕ ਲਾ ਦਿੱਤੀ ਗਈ ਆ। ਅੱਜ ਪੰਜਾਬ ਐਂਡ ਹਰਿਆਣਾ High Court ਦੇ ਅੰਦਰ ਸੁਣਵਾਈ ਹੋਈ ਹੈ। ਇਸ ਸੁਣਵਾਈ ਦੌਰਾਨ ਇਹ ਵੱਡਾ ਫੈਸਲਾ, ਕਿਉਂਕਿ ਪੰਜਾਬ ਦੇ ਲਿਹਾਜ਼ ਦੇ ਨਾਲ ਇੱਕ ਬੜਾ ਮਹੱਤਵਪੂਰਨ ਫੈਸਲਾ, ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ, ਚਾਹੇ ਵਿਰੋਧੀ ਧਿਰਾਂ ਹੋਣ। ਔਰ ਸਾਫ਼ ਤੌਰ ਤੇ ਅੱਜ ਜਿਸ ਤਰ੍ਹਾਂ ਦੀ ਤਾਂ ਵਕੀਲ ਸਾਹਿਬ ਨੇ ਇੱਕ ਵਾਰੀ ਫਿਰ ਸੁਣ ਲੈਂਦੇ ਆ ਕੀ ਹੋ
ਹਾਂਜੀ ਸਰ, ਆਪਕਾ ਨਾਮ ਇੱਕ ਉਹ ਫਿਰ ਉਧਰ ਕਰ ਲੈਣਾ ਯਾਰ, ਲਾਈਵ ਉਧਰ ਲਾ ਲੈਣਾ ਯਾਰ ਉਹ ਗੱਲ ਤੇ ਤੂੰ ਫਿਰ ਤੂੰ ਯਾਰ ਇਹਨਾਂ ਗੱਲਾਂ ਕਰਨਾ ਫਿਰ ਦੂਜੇ। ਹਾਂਜੀ ਭਾਜੀ, ਪਲੀਜ਼ ਪਲੀਜ਼ हिंदी में बोलिए सर, आपकी जो पटिशन लगी थी, किसके आप किसके किसके पटिशनर हैं आप सर, और क्या डिसीजन हुआ कोर्ट में सर?
ਇਹ ਦੇਖੋ, ਐ ਨਾ ਕਰੋ, ਇੱਕ ਬੰਦਾ ਦੇਖੋ, ਇਹਦੇ ਵਿੱਚ ਗੁਰਦੀਪ ਸਿੰਘ ਗਿੱਲ, ਰੈਜ਼ੀਡੈਂਟ ਆਫ ludhiana punjab ਦੇ ਰਹਿਣ ਵਾਲੇ ਪਟੀਸ਼ਨਰ ਸੀ। 6 ਏਕੜ ਜ਼ਮੀਨ ਮਾਤਰ ਉਹਨਾਂ ਕੋਲ ਸੀ। ਸਪੈਸ਼ਲ ਕੇਸ ਸੀ, ਪਾਕਿਸਤਾਨ ਤੋਂ ਡਿਸਪਲੇਸਡ ਪਰਸਨ ਸੀਗੇ। 70 ਸਾਲ ਬਾਅਦ ਇੱਥੇ ਆਏ, ਪਹਿਲਾਂ ਆਏ, ਜ਼ਮੀਨਾਂ ਆਬਾਦ ਕੀਤੀਆਂ, ਬੈਰਾਨ ਜ਼ਮੀਨਾਂ ਸੀਗੀਆਂ ਜਿਹੜੀਆਂ, ਕਰਨ ਤੋਂ ਬਾਅਦ ਸੈਟਲ ਹੋਏ ਪਿਛਲੇ 10-15 ਸਾਲ ਤੋਂ ਫਾਰਮਿੰਗ ਦੇ ਉੱਤੋਂ। ਹੁਣ ਮਾਨਯੋਗ ਅਦਾਲਤ ਦੇ ਵਿੱਚ ਪਟੀਸ਼ਨਰ ਨੂੰ ਇਹ ਮੁੱਦਾ ਲੈ ਕੇ ਆਏ ਵੀ ਪੰਜਾਬ ਸਰਕਾਰ ਨੇ ਇੱਕ ਲੈਂਡ ਪੂਲਿੰਗ ਪਾਲਿਸੀ ਲੈ ਆਂਦੀ ਹੈ। ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਜ਼ਮੀਨ ਨੂੰ ਨੋਟੀਫਾਈ ਕਰ ਦਿੱਤਾ ਗਿਆ, ਜਿਸ ਦੇ ਵਿੱਚ ਨਾ ਤਾਂ ਕੋਈ ਸੋਸ਼ਲ ਇੰਪੈਕਟ ਅਸੈਸਮੈਂਟ ਕਰਵਾਈ ਗਈ, ਨਾ ਹੀ ਕੋਈ ਮਲਟੀ ਕ੍ਰੌਪ ਜ਼ਮੀਨ ਨੂੰ ਲੈਣ ਦੀ ਖਾਤਰ ਕੋਈ ਇਹ 'ਚ ਸਪੈਸ਼ਲ ਕੇਸ ਬਣਾਇਆ ਗਿਆ। ਹੀਅਰਿੰਗ ਦੇ ਦੌਰਾਨ ਮਾਨਯੋਗ ਅਦਾਲਤ ਵਿੱਚ ਇੱਕ ਮੁੱਦਾ ਉੱਠਿਆ, ਜਿਹਦੇ ਵਿੱਚ ਆਨਰੇਬਲ ਸੁਪਰੀਮ ਕੋਰਟ ਦੀ ਸਾਲ 2023 ਦੀ ਇੱਕ ਜੱਜਮੈਂਟ ਦਾ ਜ਼ਿਕਰ ਦਿੱਤਾ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਵੀ ਕੋਈ ਵੀ ਪਾਲਿਸੀ ਬਣਾਉਣ ਤੋਂ ਪਹਿਲਾਂ, ਚਾਹੇ ਸੈਂਟਰ ਗਵਰਨਮੈਂਟ ਆ ਚਾਹੇ ਸਟੇਟ ਗਵਰਨਮੈਂਟ ਆ, ਸਭ ਤੋਂ ਪਹਿਲਾਂ ਉਸ ਜਗ੍ਹਾ ਦੀ ਐਨਵਾਇਰਮੈਂਟ ਅਸੈਸਮੈਂਟ ਉਹ ਕਰੇਗੀ, ਇੰਪੈਕਟ ਕੀ ਹੋਏਗਾ ਜੀ। ਤੇ ਇਸ ਕੇਸ ਦੇ ਵਿੱਚ ਨਾ ਤਾਂ ਸੋਸ਼ਲ ਇੰਪੈਕਟ ਅਸੈਸਮੈਂਟ ਸੀਗੀ, ਨਾ ਇਸ ਕੇਸ ਦੇ ਵਿੱਚ ਕੋਈ ਸੈਕਸ਼ਨ 10 ਜਿਹੜਾ ਮਲਟੀ ਕ੍ਰੌਪ ਏਰੀਆ ਨੂੰ ਤੁਸੀਂ ਐਕਵਾਇਰ ਕਰਨਾ ਉਹਦੀ ਕੋਈ ਅਸੈਸਮੈਂਟ ਕੀਤੀ ਗਈ ਸੀ, ਤੇ ਨਾ ਹੀ ਇਹਦੇ ਵਿੱਚ ਕੋਈ ਐਨਵਾਇਰਮੈਂਟ ਰਿਲੇਟਡ ਕੋਈ ਅਸੈਸਮੈਂਟ ਕੀਤੀ ਗਈ ਸੀ। ਇਸ ਤੋਂ ਬਿਨਾਂ ਸੰਵਿਧਾਨ ਦੀਆਂ ਬਹੁਤ ਜਿਹੜੇ ਆਰਟੀਕਲ ਨੇ ਉਹਨਾਂ ਦੀ ਵੀ ਇਹਦੇ ਵਿੱਚ ਉਲੰਘਣਾ ਸੀ, ਜਿਹਦੇ ਵਿੱਚ ਕਾਫੀ ਖਾਮੀਆਂ ਦੇਖਦੇ ਹੋਏ ਮਾਨਯੋਗ ਅਦਾਲਤ ਨੇ ਇੰਟਰਮ ਸਟੇ ਗ੍ਰਾਂਟ ਕਰ ਦਿੱਤਾ ਵੀ ਇਹ ਪਾਲਿਸੀ ਨੂੰ ਸਟੇ ਕਰ ਦਿੱਤਾ ਗਿਆ ਤੇ ਇਹਨਾਂ ਨੂੰ 4 ਹਫ਼ਤੇ ਦਾ ਸਮਾਂ ਦਿੱਤਾ ਗਿਆ ਵੀ ਪ੍ਰੋਪਰ ਰਿਪਲਾਈ ਫਾਈਲ ਕਰੋ ਤੇ ਇਹ ਸਾਰੀ ਚੀਜ਼ਾਂ ਦਾ ਜਵਾਬ ਦਿੱਤਾ ਜਾਵੇ।
ਇਸ ਤਰ੍ਹਾਂ ਦੀਆਂ ਟਿੱਪਣੀਆਂ ਹੋਈਆਂ, ਕਹਿੰਦੇ ਇੱਥੋਂ ਤੱਕ ਵੀ ਕਿਹਾ
4 ਹਫ਼ਤੇ, 4
ਸਰ
ਗਿਆ ਕਿ ਜਾਂ ਤਾਂ ਪਾਲਿਸੀ ਵਾਪਸ ਲੈ ਲਓ
ਹਫ਼ਤੇ, 4 ਵੀਕਸ
ਦੇਖੋ, ਨਹੀਂ, ਇਸ ਤਰ੍ਹਾਂ ਦੇਖੋ, ਉਹ ਮਾਨਯੋਗ ਅਦਾਲਤ ਦੀਆਂ ਟਿੱਪਣੀਆਂ, ਉਹਨਾਂ ਬਾਰੇ ਨਹੀਂ ਕਹਿਣਾ ਸੀਗਾ।
ਜਾਂ ਫਿਰ ਰੋਕ ਲੱਗੇ।
ਆਰਡਰ ਆ ਜਾਏਗਾ ਸ਼ਾਮ ਨੂੰ, ਉਹ ਤੇ ਸਾਰਾ ਕਲੀਅਰ ਹੋ ਜਾਏਗਾ ਜੀ। ਇਹ ਜਿਹੜੀ civil writ petition 2061 of 20 2025 Gurdeep Singh Gill versus State of Punjab, ਉਹਦਾ ਆਰਡਰ ਅਪਲੋਡ ਹੋ ਜਾਏਗਾ, ਉਹ 'ਚ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਜੀ।
of 2025।
ਸਰ, ਮੇਰਾ ਨਾਮ ਗੁਰਜੀਤ ਸਿੰਘ ਗਿੱਲ ਹੈ ਜੀ ਤੇ ਪਟੀਸ਼ਨਰ ਦਾ ਨਾਮ ਗੁਰਦੀਪ ਸਿੰਘ ਗਿੱਲ।
जी, एक हिंदी में अगर कमेंट कर दें।
ਤਾਂ ਇਹ ਵਕੀਲ ਪਟੀਸ਼ਨਰ ਦੇ ਵੱਲੋਂ ਪੇਸ਼ ਹੋਏ ਸੀ। ਤਾਂ ਵੱਖ-ਵੱਖ ਪਟੀਸ਼ਨਾਂ ਜਿਹੜੀਆਂ ਨੇ ਉਹ ਕੋਰਟ ਦੇ ਵਿੱਚ ਜਿਹੜੀਆਂ ਦਾਖਲ ਕੀਤੀਆਂ ਗਈਆਂ ਸੀ ਔਰ ਉਹਨਾਂ ਸਾਰੀਆਂ ਪਟੀਸ਼ਨਾਂ ਤੇ ਜਦੋਂ ਸੁਣਵਾਈ ਹੋਈ ਤਾਂ ਆਖਿਰਕਾਰ ਇਹ ਵੱਡਾ ਫੈਸਲਾ ਆਇਆ। ਸਾਫ਼ ਤੌਰ ਤੇ 4 ਹਫ਼ਤੇ ਦਾ ਸਮਾਂ ਦਿੱਤਾ ਗਿਆ ਸਰਕਾਰ ਨੂੰ, ਫਿਲਹਾਲ ਰੋਕ ਲੱਗ ਗਈ ਹੈ ਪੰਜਾਬ ਦੀ ਲੈਂਡ ਪੂਲਿੰਗ ਪਾਲਿਸੀ ਤੇ, ਯਾਨੀ ਫਿਲਹਾਲ ਇਸ ਦੇ ਵਿੱਚ ਅੱਗੇ ਕੁਝ ਵੀ ਨਹੀਂ ਹੋ ਪਾਏਗਾ, ਜਿੱਥੇ ਸਟੇਟਸ ਆ ਉੱਥੇ ਹੀ ਰੁਕ ਜਾਏਗਾ। ਲੈਂਡ ਪੂਲਿੰਗ ਪਾਲਿਸੀ ਤੇ ਅੱਗੇ ਪ੍ਰਕਿਰਿਆ ਜਿਹੜੀ ਹੈ ਉਹ ਫਿਲਹਾਲ ਜਾਰੀ ਨਹੀਂ ਰਹੇਗੀ ਜਿੰਨੀ ਦੇਰ ਤੱਕ ਅਦਾਲਤ ਆਪਣਾ ਫਾਈਨਲ ਫੈਸਲਾ ਨਹੀਂ ਸੁਣਾ ਦਿੰਦੀ। ਅਦਾਲਤ ਦਾ ਜਦੋਂ ਆਖਰੀ ਫੈਸਲਾ ਆਏਗਾ, ਉਸ ਤੋਂ ਬਾਅਦ ਅੱਗੇ ਕੀ ਹੋਏਗਾ, ਸਰਕਾਰ ਫਿਲਹਾਲ 4 ਹਫ਼ਤਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਆਪਣਾ ਪੱਖ ਰੱਖਦੀ ਹੈ, ਸਰਕਾਰ ਆਪਣੇ ਵੱਲੋਂ ਕਿਸ ਤਰ੍ਹਾਂ ਦੇ ਦਾਅਵੇ ਪੇਸ਼ ਕਰਦੀ ਹੈ, ਕੀ ਤਰਕ ਪੇਸ਼ ਕਰਦੀ ਹੈ ਔਰ ਪਟੀਸ਼ਨਰ ਦੇ ਜਿਹੜੇ ਵੱਲੋਂ ਜਿਹੜੇ ਕਿਸ ਤਰ੍ਹਾਂ ਦੇ ਤਰਕ ਦਿੱਤੇ ਜਾਂਦੇ ਨੇ, ਔਰ ਉਸ ਤੋਂ ਬਾਅਦ ਹਾਈ ਕੋਰਟ ਨੇ ਆਪਣਾ ਆਖਰੀ ਫੈਸਲਾ ਲੈਣਾ ਹੈ, ਆਪਣਾ ਆਖਰੀ ਫੈਸਲਾ ਸੁਣਾਉਣਾ ਹੈ। ਫਿਲਹਾਲ 4 ਹਫ਼ਤੇ ਦਾ ਸਰਕਾਰ ਨੂੰ ਸਮਾਂ ਦਿੱਤਾ ਗਿਆ ਔਰ ਲੈਂਡ ਪੂਲਿੰਗ ਪਾਲਿਸੀ ਤੇ ਰੋਕ ਲੱਗ ਗਈ ਹੈ, ਯਾਨੀ ਸਟੇ ਹੋ ਗਈ ਹੈ ਪਾਲਿਸੀ। ਜਿੱਦਾਂ ਅਸੀਂ ਸਧਾਰਨ ਲਫ਼ਜ਼ਾਂ 'ਚ ਕਹਿੰਦੇ ਹਾਂ ਕਿ ਕਿਸੇ ਵੀ ਚੀਜ਼ ਤੇ ਜਦੋਂ ਉਸ ਮਸਲੇ ਤੇ ਸੁਣਵਾਈ ਜਾਰੀ ਹੋਵੇ ਤਾਂ ਉਸ ਨੂੰ ਸਟੇ ਕਰ ਦਿੱਤਾ ਜਾਂਦਾ। ਤਾਂ ਫਿਲਹਾਲ ਕੋਰਟ ਨੇ ਇਸ ਮਸਲੇ ਨੂੰ 4 ਹਫ਼ਤੇ ਦੇ ਲਈ ਲੈਂਡ ਪੂਲਿੰਗ ਪਾਲਿਸੀ ਤੇ ਜਿਹੜਾ ਹੈਗਾ ਸਟੇ ਲਾ ਦਿੱਤਾ ਹੈ, ਰੋਕ ਲਾ ਦਿੱਤੀ ਹੈ। ਹੁਣ 4 ਹਫ਼ਤੇ ਦਾ ਸਮਾਂ ਸਰਕਾਰ ਕੋਲੇ, ਸਰਕਾਰ ਆਪਣਾ ਪੱਖ ਕਿਸ ਤਰ੍ਹਾਂ ਦਾ ਪੇਸ਼ ਕਰਦੀ ਹੈ, ਸਰਕਾਰ ਦੇ ਕਿਸ ਤਰ੍ਹਾਂ ਦੇ ਦਾਅਵੇ ਹੋਣਗੇ, ਕਿਸ ਤਰ੍ਹਾਂ ਦੇ ਤਰਕ ਹੋਣਗੇ, ਸਰਕਾਰ ਕਿਸ ਤਰ੍ਹਾਂ ਦੇ ਐਵੀਡੈਂਸ ਲੈ ਕੇ ਕੋਰਟ ਦੇ ਵਿੱਚ ਆਏਗੀ ਔਰ ਉਸ ਤੋਂ ਬਾਅਦ ਸਰਕਾਰ ਦੀਆਂ ਦਲੀਲਾਂ ਹੋਣਗੀਆਂ ਔਰ ਪਟੀਸ਼ਨਰ ਦੀਆਂ ਦਲੀਲਾਂ ਹੋਣਗੀਆਂ ਤੇ ਉਸ ਤੋਂ ਬਾਅਦ ਹਾਈ ਕੋਰਟ ਨੇ ਆਖਰੀ ਫੈਸਲਾ ਸੁਣਾਉਣਾ ਹੈ। ਆਖਰੀ ਫੈਸਲਾ ਕੀ ਹੋਏਗਾ, ਇਹ ਤਾਂ ਸੁਣਵਾਈ ਜਦੋਂ ਅੱਗੇ ਹੋਵੇਗੀ ਉਦੋਂ ਪਤਾ ਲੱਗੇਗਾ, ਪਰ ਹਾਲ ਫਿਲਹਾਲ ਦੀ ਘੜੀ ਵੱਡੀ ਕਾਰਵਾਈ ਕਵਾਂਗੇ ਅੱਜ ਔਰ ਅੱਜ ਦੀ ਸੁਣਵਾਈ ਦੇ ਦੌਰਾਨ ਕੋਰਟ ਨੇ ਸਿੱਧੇ ਤੌਰ ਤੇ 4 ਹਫ਼ਤੇ ਦਾ ਸਮਾਂ ਦਿੰਦਿਆਂ ਸਰਕਾਰ ਨੂੰ ਲੈਂਡ ਪੂਲਿੰਗ ਪਾਲਿਸੀ ਤੇ ਰੋਕ ਲਾ ਦਿੱਤੀ ਹੈ। ਫਿਲਹਾਲ ਲੈਂਡ ਪੂਲਿੰਗ ਪਾਲਿਸੀ ਦੀ ਪ੍ਰਕਿਰਿਆ ਰੁਕ ਗਈ ਹੈ। ਇਸ ਤੋਂ ਬਾਅਦ ਹਲੇ ਜਿੰਨੀ ਦੇਰ ਤੱਕ ਅਦਾਲਤ ਦਾ ਕੋਈ ਅਗਲਾ ਫੈਸਲਾ ਨਹੀਂ ਆਉਂਦਾ, ਇਸ ਪਾਲਿਸੀ ਨੂੰ ਲੈ ਕੇ ਸਰਕਾਰ
Honorable High Court has stayed the Land Pooling Policy 2025, 2025 ਵਾਲੀ ਪੰਜਾਬ ਗਵਰਨਮੈਂਟ ਦੀ ਜੋ ਪਾਲਿਸੀ ਹੈ, ਉਹ ਮਾਨਯੋਗ ਡਿਵੀਜ਼ਨ ਬੈਂਚ ਨੇ ਸਟੇ ਕੀਤੀ ਹੈ ਔਰ ਕੋਰਟ ਨੇ ਆਰਡਰ ਡਿਕਟੇਟ ਕਰਨਾ ਹੈ, ਬਟ ਓਪਨਲੀ ਕਨਵੇ ਕਰਤਾ ਵੀ ਜਿਹੜੀ ਪਾਲਿਸੀ ਦਾ ਆਪਰੇਸ਼ਨ ਹੈ, ਉਹ ਸਟੇਡ ਹੈ। ਔਰ ਇਸ ਵਿੱਚ ਦੋ ਪਟੀਸ਼ਨਾਂ ਸੀ। ਇੱਕ ਪਟੀਸ਼ਨ ਜਿਹੜੀ ਮੇਰੇ ਵਾਲੀ ਹੈ, ਉਹ ਚ ਨੋਟਿਸ ਵੀ ਕੀਤਾ। So notice has been issued in my case wherein ਬਾਲਿਓਂ ਪਿੰਡ ਦੇ 250 ਏਕੜ ਜਿਨ੍ਹਾਂ ਜ਼ਮੀਨ ਮਾਲਕਾਂ ਦੀ ਜ਼ਮੀਨ ਸੀ, ਉਹ 250 ਏਕੜ ਵਾਲੇ ਹੀ ਸਾਰੇ ਇੱਥੇ ਲੈਂਡ ਅਪਰੋਚ ਕੀਤੀ ਸੀ ਉਹਨਾਂ ਨੇ ਰਿਟ ਪਟੀਸ਼ਨ ਫਾਈਲ ਕਰਕੇ। ਉਹਨਾਂ ਨੇ ਆਬਜੈਕਸ਼ਨ ਫਾਈਲ ਕੀਤੇ, ਜਿਹਦੇ ਵਿੱਚ ਡਿਟੇਲਡ ਅਸੀਂ ਮੰਗਿਆ, ਐਸਆਈਏ ਨਹੀਂ ਹੋਈ, ਐਨਵਾਇਰਮੈਂਟ ਕਲੀਅਰੈਂਸ ਨਹੀਂ ਹੋਈ। ਇਹ totally violative not only to the environment policy but to the RFCT LARR Act 2013, ਜਿਹਦਾ ਸੈਕਸ਼ਨ 107 ਇਹ ਕਲੈਰੀਫਾਈ ਕਰਦਾ ਹੈ ਕਿ ਸਟੇਟ ਕੋਈ ਪਾਲਿਸੀ ਬਣਾ ਸਕਦੀ ਹੈ, ਕਿਉਂਕਿ ਲੈਂਡ ਜਿਹੜਾ ਹੈ ਉਹ ਸਟੇਟ ਦਾ ਸਬਜੈਕਟ ਹੈ। 7th schedule ਦੇ ਵਿੱਚ ਸੈਕੰਡ ਜਿਹੜੀ ਮਤਲਬ ਸੈਕੰਡ ਐਂਟਰੀ ਦੇ ਲਿਸਟ ਦੇ ਵਿੱਚ ਸਟੇਟ ਦਾ ਵਿਸ਼ਾ ਹੈ। ਪਰ ਸਟੇਟ ਕਿਹੜੀ ਪਾਲਿਸੀ ਬਣਾ ਸਕਦੀ ਹੈ? ਜਿਹੜੀ ਲੈਂਡ ਐਕੁਜੀਸ਼ਨ ਐਕਟ, ਜਿਹੜਾ RFCT LARR act ਤੋਂ ਜ਼ਿਆਦਾ ਕੰਪਨਸੇਸ਼ਨ ਦਿੰਦੀ ਹੋਵੇ। ਇਸ ਪਾਲਿਸੀ ਦੇ ਵਿੱਚ ਮਾਸ ਡਿਸਪਲੇਸਮੈਂਟ ਹੋ ਰਹੀ ਹੈ। ਜਿਹੜੀ ਐਗਰੀਕਲਚਰ ਲੈਂਡ ਮਲਟੀ ਕ੍ਰੌਪ, ਮੇਰੇ ਵਾਲੇ ਕੇਸਾਂ ਬਾਲਿਓ ਪਿੰਡ ਦੇ ਵਿੱਚ 250 ਏਕੜ ਦੇ 250 ਮਾਲਕ ਇੱਥੇ ਖੜੇ ਹੋਏ ਨੇ, ਜਿਹੜੇ ਉਹ ਕਹਿ ਰਹੇ ਨੇ ਕਿ ਵੀ ਅਸੀਂ ਪ੍ਰਾਪਰਟੀ ਨਹੀਂ ਦੇਣੀ ਆਪਣੀ, ਸਾਨੂੰ ਜਾਨ ਤੋਂ ਵੀ ਪਿਆਰੀ ਹੈ। ਮਲਟੀ ਕ੍ਰੌਪ ਲੈਂਡ ਸੈਕਸ਼ਨ 10 ਦੇ ਵਿੱਚ ਅਕਵਾਇਰ ਨਹੀਂ ਕੀਤੀ ਜਾ ਸਕਦੀ। ਸੋ ਇਹ ਸਾਰੀ ਵਾਇਲੇਸ਼ਨਸ ਕਰਕੇ ਪਾਲਿਸੀ ਲੈ ਕੇ ਆਈ ਸੀ ਗਵਰਨਮੈਂਟ ਔਰ ਕੋਰਟ ਨੇ ਆਪਰੇਸ਼ਨ ਇਹਦਾ ਸਟੇ ਕੀਤਾ ਔਰ ਮੇਰੇ ਵਾਲੇ ਕੇਸ ਦੇ ਵਿੱਚ ਨੋਟਿਸ ਵੀ ਇਸ਼ੂ ਕੀਤਾ।
ਸਟੇ ਕਦੋਂ ਤੱਕ ਰਹੇਗੀ ਜੀ?
ਸਟੇ ਤੇ ਹੁਣ ਨੈਕਸਟ ਡੇਟ ਤੱਕ ਆਏਗਾ, ਹਾਲੇ ਡੇਟ ਵੀ ਨੈਕਸਟ ਆਣੀ ਹੈ, ਕਿੰਨੀ ਡੇਟ ਆਂਦੀ ਹੈ ਅੱਗੇ। ਉਦੋਂ ਬਾਅਦ ਸਟੇਟ ਨੇ ਇੰਟਰਮ ਆਰਡਰ ਕੀਤਾ। ਇੰਟਰਮ ਆਰਡਰ ਜਦੋਂ ਕੋਰਟ ਨੇ ਇੰਟਰਮ ਆਰਡਰ ਪਾਸ ਕੀਤਾ, ਫਾਈਨਲ ਐਡਜੂਡੀਕੇਸ਼ਨ ਹੋਣੀ ਹੈ। ਸਟੇਟ ਨੇ ਆਪਣੀ ਰਿਪਲਾਈ ਫਾਈਲ ਕਰਨੀ ਹੈ। ਸਟੇਟ ਆਪਣਾ ਪੱਖ ਅੱਜ ਵੀ ਰੱਖਿਆ, ਬੜੀ ਡਿਟੇਲ ਦੇ ਵਿੱਚ ਹੀਅਰਿੰਗ ਇਹਨਾਂ ਕੇਸਾਂ ਦੇ ਵਿੱਚ ਹੋਈ ਹੈ। ਸੋ ਯੈਸ।
ਸਰ, ਕਿੰਨੀਆਂ ਪਟੀਸ਼ਨਸ ਕਲੱਬ ਹੋਈਆਂ ਇਹਦੇ ਵਿੱਚ ਟੋਟਲ?
ਇਹ ਨਹੀਂ, ਇੱਕ ਪਟੀਸ਼ਨ ਜਿਹੜੀ ਆ ਪਹਿਲਾਂ ਚੱਲਦੀ ਪਈ ਹੈ, ਮਿਸਟਰ ਗਿੱਲ ਵਾਲੀ ਪਟੀਸ਼ਨ ਹੈ।
ਹਾਂ, ਠੀਕ ਹੈ।
ਇੱਕ ਮੇਰੀ ਪਟੀਸ਼ਨ 170 149 ਤੇ ਸੀ, ਉਹ ਪਹਿਲਾਂ ਸੈਪਰੇਟਲੀ ਉਹਦੀ ਹੀਅਰਿੰਗ ਹੋਈ ਹੈ ਤੇ ਉਹ ਚ ਨੋਟਿਸ ਇਸ਼ੂ ਕੀਤਾ ਗਿਆ।
ਤੇ ਉਹਦੇ ਚ ਕਿੰਨੇ ਨੇ ਤੁਹਾਡੇ ਪਟੀਸ਼ਨ ਵਾਲੇ?
ਉਹ ਚ ਤਾਂ 102 ਪਟੀਸ਼ਨਰ ਹੈ ਔਰ ਉਹਦੇ ਚ ਹੋਰ ਕੀ ਹੈ, ਗ੍ਰਾਮ ਸਭਾ ਦਾ ਮਤਾ ਵੀ ਹੈ। ਗ੍ਰਾਮ ਸਭਾ ਨੇ ਮਤਾ ਪਾਸ ਕਰਤਾ ਕਿ ਅਸੀਂ ਨਹੀਂ ਪ੍ਰਾਪਰਟੀ ਦੇਣੀ ਆਪਣੀ।
ਤੇ ਉਸ ਦੇ ਬਾਵਜੂਦ ਵੀ ਜਿਹੜੇ ਆਫੀਸਰ ਸੀ ਪੰਜਾਬ ਗਵਰਨਮੈਂਟ ਦੇ, ਉਹ ਆ ਕੇ ਉਹਨਾਂ ਨੂੰ, ਲੈਂਡ ਓਨਰ ਨੂੰ ਮਤਲਬ ਪ੍ਰੈਸ਼ਰਾਈਜ਼ ਕਰਦੇ ਰਹੇ ਕਿ ਤੁਸੀਂ ਆਪਣੀ ਕੰਸੈਂਟ ਦਿਓ। ਉਹ ਬੜਾ ਡਿਟੇਲਡ ਅਸੀਂ ਉਹਦੇ ਵਿੱਚ ਮੰਗ ਕੀਤੀ ਹੈ ਤੇ ਵੀ ਕਿ ਸਾਡੇ ਪ੍ਰਾਪਰਟੀ 'ਚ ਤਾਂ ਕੋਈ ਐਂਟਰ ਨਹੀਂ ਕਰਨਾ ਚਾਹੀਦਾ। ਤੇ ਉਹ 'ਚ ਨੈਕਸਟ ਟਾਈਮ ਤੇ ਮੈਂ ਇਹ ਵੀ ਉਹ 'ਚ ਡਿਮਾਂਡ ਕੀਤੀ ਹੈ ਵੀ ਜਿਹੜੀ ਪ੍ਰਾਪਰਟੀ ਦੇ ਉੱਤੇ ਕਿ ਅਸੀਂ ਸੇਲ ਪਰਚੇਜ਼ ਨਹੀਂ ਕਰ ਸਕਦੇ ਜਾਂ ਅਸੀਂ ਲੋਨ ਨਹੀਂ ਕਰਾ ਸਕਦੇ ਜਾਂ CLU ਨਹੀਂ ਲੈ ਸਕਦੇ, ਉਹ ਵੀ ਸਾਰਾ ਕੁਝ ਜਿਹੜਾ ਉਹ ਵੇਵ ਆਫ ਹੋਵੇ। ਜਦੋਂ ਪਾਲਿਸੀ ਸਟੇ ਹੋ ਗਈ ਇਨ ਟੋਟੋ ਤੇ ਉਹ ਜਿਹੜੇ ਆਪਰੇਟਿਵ ਪਾਰਟ ਉਹ ਵੀ ਸਟੇ ਹੋਣੇ ਬਣਦੇ ਆ। ਬਾਕੀ ਆਰਡਰ ਜੋ ਵੀ ਕੋਰਟ ਦਾ ਆਏਗਾ, ਉਹ ਤੁਹਾਡੇ ਮਤਲਬ ਸਾਹਮਣੇ ਆਏਗਾ।